ਪਿੰਡੋਂ ਇੱਕ ਜਿਵੇਂ ਬੁੜੀ ਸੀ, ਕੁੜੀ ਸੀ ਉਸ ਟਾਈਮ 47 ਵੇਲੇ। 47 ਵੇਲੇ ਸਾਡੇ ਪਿੰਡੋਂ ਕੁੜੀ, ਜਲਾਹਿਆਂ ਦੀ ਕੁੜੀ ਸੀ, ਇੱਥੇ ਵਿਆਹੀ ਹੋਈ ਸੀ ਕਕਰਾਲੇ ਕੋਲੇ ਪਿੰਡ, ਨਾਭੇ ਕੋਲੇ ਉਹਨਾਂ ਨੇ ਆਪਸ ਵਿੱਚ ਬੰਦਾ ਭੇਜ ਕੇ ਕਿਹਾ ਵੀ ਤੁਸੀਂ ਸਮਾਨ ਚੱਕੋ, ਆਪਾਂ ਕੈਂਪ 'ਚ ਇਕੱਠੇ ਹੋਵਾਂਗੇ।
ਜੀ।
ਜਿਹੜੇ ਸਾਡੇ ਪਿੰਡ ਵਾਲਿਆਂ ਨੇ ਗੱਡੇ 'ਚ ਸਮਾਨ ਲੱਦਿਆ ਜਲਾਹਿਆਂ ਨੇ, ਤੇ ਹੁਣ ਸਾਡੇ ਘਰਾਂ 'ਚ ਤੇ ਬੁੜੀਆਂ ਨੇ ਪੈਰੀਂ ਹੱਥ ਲਾਏ ਵੀ ਤੁਸੀਂ ਜਾਓ ਨਾ, ਸੋਨੂੰ ਅਸੀਂ ਜਾਣ ਨਹੀਂ ਦਿੰਦੇ। ਉਹ ਰਹਿ ਗਏ। ਉਧਰੋਂ ਗਾਹਾਂ ਹਮਲਾ ਹੋ ਗਿਆ ਕੈਂਪ ਦੇ ਉੱਤੇ। ਉਹ ਕੈਂਪ 'ਚੋਂ ਕੁੜੀ ਅੱਗੇ ਨਿਕਲ ਗਈ। ਉਹਨਾਂ ਦੀ ਕੁੜੀ ਸੀ ਜਿਹੜੀ, ਉਹਨਾਂ ਦੇ ਘਰਦਿਆਂ ਨੂੰ ਕਿਹਾ ਵੀ ਕੁੜੀ ਮਰ ਗਈ। ਕੁੜੀ ਨੂੰ ਇਹ ਹੋ ਗਿਆ ਵੀ ਮੇਰੇ ਪੇਕੇ ਮਰ ਗਏ।
ਉਦੋਂ ਕਿਹੜਾ ਕੋਈ ਖਬਰ ਸੀ, ਮੰਨ ਲਿਆ ਬਸ।
ਮੰਨ ਲਿਆ, ਖਤਮ ਹੋ ਗਈ ਕਹਾਣੀ। ਨਾ ਕੋਈ ਚਿੱਠੀ ਚੀਰਾ, ਕੁਛ ਨਹੀਂ। ਯਾਨੀ ਕਿ ਸਾਡੀ ਜਿਹੜੀ ਫੈਮਿਲੀ 420 ਦੀ ਉਹ ਚੱਲੀ, ਉਹ ਤੇ ਦੇਖਿਆ, ਕਹਿੰਦੀ ਇਹ ਤਾਂ ਮੇਰੇ ਪਿੰਡ ਦੇ ਬੰਦੇ ਨੇ। ਚਾਨਣ ਚਲਾਕਾ ਮੇਰੇ ਪਿੰਡ ਦਾ ਹੈ, ਨਾਜਰ ਵੈਲੀ ਦਾ, ਪੁਰਾਣੇ ਬੰਦੇ ਸੀ ਇਹ ਪੁਰਾਣੇ ਜਿਹੜੇ ਮੈਂ, ਉਹ ਕਹਿੰਦੀ ਇਹ ਤਾਂ ਮੇਰੇ ਪਿੰਡ ਦੇ ਬੰਦੇ ਨੇ। ਉਹ ਕਹਿੰਦੇ ਵੀ ਇਹ ਤਾਂ ਮੇਰੇ ਪਿੰਡ ਦੀ ਕਹਾਣੀ ਹੈ, ਮੇਰੇ ਪਿੰਡ ਦੀ ਬੋਲੀ ਹੈ। ਚਲੋ ਪਿੱਛੇ ਮੇਰਾ ਨੰਬਰ ਹੁੰਦਾ ਹੈ, ਮੇਰਾ ਨੰਬਰ ਇਹਨਾਂ ਨੇ ਕੀ ਕਰਿਆ, ਆਪਦੇ ਪੋਤੇ ਨੂੰ ਕਿਹਾ ਵੀ ਮੈਨੂੰ ਫੋਨ ਲਾ। ਮੈਂ ਲਾਇਆ, ਮੈਨੂੰ ਫੋਨ, ਮੈਂ ਕਿਹਾ ਹੈਲੋ ਕੌਣ ਜੀ? ਕਹਿੰਦੇ ਪਾਕਿਸਤਾਨ ਤੋਂ ਬੋਲਦੇ ਆ। ਕਿੱਥੋਂ ਬੋਲਦੇ ਹੋ? ਮੈਂ ਕਿਹਾ ਜੀ ਮੈਂ ਸੰਗਰੂਰ ਤੋਂ ਬੋਲਦਾ। ਕਿਹੜਾ ਪਿੰਡ ਹੈ? ਮੈਂ ਕਿਹਾ ਈਲਵਾਲ। ਆ ਮੇਰੀ ਦਾਦੀ ਨਾਲ ਗੱਲ ਕਰ। ਮੈਂ ਕਿਹਾ ਕਿਹਦਾ? ਕਹਿੰਦੀ ਕਿਹਦਾ?
ਅੱਛਾ, ਉਹ ਫਿਰ ਦਾਦੀ ਬਣ ਗਈ।
ਹਾਂ।
ਉਹ ਬੁੜੀ ਕੁੜੀ ਬਿਰਧ ਹੋ ਗਈ ਆ।
ਉਹ ਨਹੀਂ, ਹਾਂ, ਬੁੜੀ ਬਣ ਗਈ।
ਹਾਂ, ਉਹ ਕਹਿੰਦੇ ਉਹਦੇ ਨਾਲ ਗੱਲ ਕਰੋ ਆ।
65 ਸਾਲ ਬਾਅਦ, ਹਾਂ, 60, ਕਹਿੰਦਾ ਮੇਰੀ ਦਾਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ।
ਹਾਂਜੀ।
ਦਾਦੀ ਨੇ ਗੱਲ ਕਰੀ, ਕਹਿੰਦੀ ਕਿਹਦਾ ਮੁੰਡਾ ਹੈ? ਮੈਂ ਕਿਹਾ ਕਰਨੈਲ ਦਾ। ਕਿਹਦਾ ਪੁੱਤ ਹੈ? ਮੈਂ ਕਿਹਾ ਸਿਆਮੋ ਬੁੜੀ ਦਾ ਪੁੱਤ ਆ। ਹਾਏ ਵੀ ਉੱਥੇ ਤਾਂ ਕਹਿੰਦੀ ਮੈਂ ਚਰਖਾ ਕੱਤਦੀ ਹੁੰਦੀ ਸੀ, ਤਰਿੰਜਣ ਲੱਗਦਾ ਹੁੰਦਾ ਸੀ।
ਹੋਏ।
ਤੇਰੀ ਦਾਦੀ, ਤੇਰਾ ਦਾਦਾ ਦਾਨ। ਮੈਂ ਕਿਹਾ ਹਾਂ। ਸਾਡਾ ਗਵਾਂਢੀ ਸੀ। ਮੈਂ ਕਿਹਾ ਅੱਛਾ। ਕਹਿੰਦੀ ਮੇਰੇ ਵੀ ਦੋ ਭਰਾ ਹੁੰਦੇ ਸੀ, ਮਿਹਰਦੀਨ ਤੇ ਹਰਨਾਮ। ਮੈਂ ਕਿਹਾ ਭੂਆ, ਉਹ ਤਾਂ ਮੇਰਾ ਤਾਇਆ, ਮੇਰੇ ਘਰ ਦੇ ਨਾਲ ਹੈ। ਕਹਿੰਦੀ ਉਹ ਜਿਉਂਦੇ ਨੇ? ਮੈਂ ਕਿਹਾ ਭੂਆ ਤੂੰ ਫੋਨ ਕੱਟ, ਮੈਂ ਚੱਲਿਆ ਪਿੰਡ।
ਮਿੰਟ ਦੋ ਰੁਕ।
ਹਾਂ, ਮੈਂ ਪਿੰਡ ਗਿਆ। ਪਿੰਡ ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਬੀਬੀ ਐਂ ਕਰਕੇ ਉਹਨਾਂ ਦੀ ਜਿਹੜੀ ਕੁੜੀ ਤੇਜੋ ਸੀ, ਉਹ ਜਿਉਂਦੀ ਹੈ।
ਵੀ ਮੇਰੀ ਗੱਲ ਹੋ ਗਈ।
ਘਰੇ ਪਲਿਆ, ਮੈਨੂੰ ਪਤਾ ਸੀ ਵੀ ਉਹ ਕਹਿੰਦੇ ਹੁੰਦੇ ਸਾਡੀ ਕੋਈ 47 'ਚ ਸਾਡੀ ਕੁੜੀ ਮਾਰਤੀ।
ਉਹ ਗੱਲ ਪਤਾ ਸੀ ਤੁਹਾਡੇ ਦਿਮਾਗ 'ਚ?
ਹਾਂ, ਮੇਰੇ ਦਿਮਾਗ 'ਚ ਇਹ ਸੀ। ਤੇ ਮੈਂ ਆਖਿਆ, ਮੈਂ ਘਰੇ ਜਦੋਂ ਗਿਆ, ਮੇਰਾ ਤਾਇਆ ਸੀ ਜਿਹੜਾ, ਉਹ ਥੋੜਾ ਜਿਹਾ ਅੜਬ ਜਿਹੇ ਬੰਦੇ ਨਹੀਂ ਹੁੰਦੇ, ਜਦੋਂ ਅਸੀਂ ਘਰੇ ਖੇਡਦੇ ਹੁੰਦੇ ਸਾਡੇ ਮਗਰ ਪੈ ਜਾਂਦਾ ਵੀ ਚੌੜ ਕਰਦੇ ਹੋ, ਇਹ ਕਰਦੇ ਹੋ। ਚਲੋ ਮੈਂ ਕਿਹਾ ਤਾਇਆ, ਮੈਂ ਕਿਹਾ ਤੇਜੋ ਭੂਆ ਦਾ ਫੋਨ ਹੈ। ਹੈਂ? ਹੈਂ? ਐਂ ਕਰਨ ਲੱਗ ਗਿਆ, ਉਹ ਕੰਬਣ ਲੱਗ ਗਿਆ, ਨਾਲੇ ਐਂ ਸਰੀਰ ਕੰਬਣ ਲੱਗ ਗਿਆ, ਭੈਣ ਸੀ ਫਿਰ ਵੀ, ਹਨਾ, ਅੰਮਾ ਜਾਈ। ਤੇ ਮੈਂ ਫੋਨ ਲਾ ਕੇ ਉਹਦੇ ਕੰਨ ਤੇ ਲਾਤਾ, ਡਿੱਗ ਪਿਆ, ਬੈਠਾ ਮੰਜੇ ਤੇ ਬਿਠਾਇਆ ਅਸੀਂ ਨੇ।
ਹਾਂ।
ਨੀ ਭੈਣੇ, ਤੇਰੀ ਔਖ ਨੇ ਮੈਂ ਖਾ ਲਿਆ। ਉਧਰੋਂ ਉਹ ਰੋਵੇ, ਕੂਕਾਂ। ਮੈਂ, ਮਾਂ ਮੇਰੀ ਬੈਠੀ, ਮੈਨੂੰ ਲੱਗਦਾ ਆਪਦੀ ਜ਼ਿੰਦਗੀ 'ਚ ਮੈਂ ਕਦੇ ਇੰਨਾ ਰੋਇਆ ਨਹੀਂ ਜਿੰਨਾ ਮੈਂ ਉਹਨੂੰ ਦੇਖ ਕੇ ਰੋਇਆ। ਮੇਰੇ ਅੱਖਾਂ 'ਚੋਂ ਇੱਥੇ ਤੱਕਰ, ਤੁੰਨ ਤੱਕਰ ਮੇਰੇ ਹੰਝੂਆਂ ਦਾ ਪਾਣੀ ਆ ਗਿਆ ਸੀ। ਤੇ ਉਹ ਦੋਨਾਂ ਜਣਿਆਂ ਦਾ ਮਿਲਾਪ ਮੈਂ ਦੇਖਿਆ ਵੀ ਓ ਹੋ ਹੋ ਹੋ, ਮੈਂ ਕਹਿੰਦਾ ਵੀ ਉਦੋਂ ਐਂ ਹੁੰਦਾ ਸੀ ਵੀ ਜਿਹਨੇ ਆਹ ਵੰਡੀ ਪਾਈ ਆ ਨਾ, ਵੀ ਜੇ ਮੈਨੂੰ ਮਿਲ ਜੇ ਸਾਲੇ ਦਾ ਗਾਟਾ ਲਾਹ ਦਾਂ।
ਤੇ ਉਹ ਤੋਂ ਬਾਅਦ ਗੱਲ ਹੋਈ, ਫਿਰ ਮੈਂ ਆਖਿਆ ਵੀ ਮੈਂ ਭੂਆ ਨੂੰ ਮਿਲ ਕੇ ਆਉਣਾ, ਵੀ ਮੈਂ ਜਾਊਂਗਾ ਮਿਲਣ। ਉਹ ਕਹਿੰਦੀ ਬਸ ਮੇਰੇ ਵਾਸਤੇ ਇੱਕ ਕੱਫਣ ਲੈ ਆਇਓ।
ਓਏ ਹੋਏ।
ਵੀ ਮੈਂ ਪੇਕਿਆਂ ਦੇ ਕੱਫਣ ਤੋਂ ਬਾਹਰ ਹੀ ਨਾ ਜਾਵਾਂ।
ਫਿਰ ਮੈਨੂੰ ਇਹਨਾਂ ਨੇ,
ਹਾਂ, ਮੈਨੂੰ ਉਹਨਾਂ ਨੇ ਸਮਾਨਾ ਸਮੂਨਾ ਪਾ ਕੇ ਦੇਤਾ, ਜੁੱਤੀ, ਹੋਰ ਚੀਜ਼ਾਂ ਸਾਰੀਆਂ ਮੈਂ ਲੈ ਗਿਆ।
ਹਾਂ।
ਤੇ ਜਦੋਂ ਮੈਂ ਇੱਥੇ ਝਨੌਟ ਗਿਆ, ਹਾਂ, ਜਦੋਂ ਮੈਂ ਝਨੌਟ ਗਿਆ, ਝਨੌਟ ਜਾ ਕੇ ਇਕੱਠ ਖੜਾ ਬੁੜੀਆਂ ਦਾ ਪੂਰਾ।
ਹਾਂ,
ਮੈਂ ਆਖਿਆ ਯਾਰ ਇਹਨਾਂ ਚੋਂ ਹੁਣ ਕਿਹੜੀ ਹੋਊਗੀ ਉਹ?
ਹਾਂ।
ਆਪਦੇ ਆਪ ਹੀ ਭੱਜ ਲਈ ਵਿੱਚੋਂ ਨਿਕਲ ਕੇ ਝੁੰਡ ਚੋਂ।
ਹਾਂ।
ਮੈਂ ਉਧਰੋਂ ਮੈਂ ਨਿਕਲ ਗਿਆ, ਮੈਂ ਥੱਲੇ ਮਿੱਟੀ ਸੀ, ਮਿੱਟੀ 'ਚ ਬਹਿ ਗਏ, ਗਲ ਲੱਗ ਕੇ ਲਿਬੜ ਗਿਆ। ਮੇਰੇ ਕਾਲੀ ਪੈਂਟ ਪਾਈ ਹੋਈ ਸੀ, ਰੇਤੇ 'ਚ ਜੱਫੀ ਪਾ ਕੇ ਕੀਰਨੇ ਪਾਵੇ। ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇਹੀ ਜਿਹੀ ਅੱਖ ਹੈ ਨਹੀਂ ਸੀ ਜਿਹੜੀ ਨਾ ਰੋਂਦੀ ਹੋਵੇ ਦੇਖ, ਮੇਰੇ ਨਾਲ ਮੇਰੀ ਦਾਦੀ ਨਾਲ ਸਨੇਹ ਸੀ ਉਹਨਾਂ ਦਾ, ਹਨਾ, ਮੇਰੇ ਦਾਦੇ ਨਾਲ ਸਨੇਹ ਸੀ।
ਉੱਥੇ।
ਅਸੀਂ ਤਾਂ ਦੂਜੀ ਤੀਜੀ ਪੀੜ੍ਹੀ ਆ ਗਏ, ਹਨਾ। ਤੇ ਉਸ ਤੋਂ ਬਾਅਦ ਘਰੇ ਲੈ ਗਈ, ਘਰੇ ਲਿਜਾ ਕੇ ਜਦੋਂ ਆਥਣੇ ਪਏ ਨਾ ਬੈੱਡ ਦੇ ਉੱਤੇ, ਸਾਡੇ ਵਿਚਾਲੇ ਪਈ, ਦੋਨਾਂ ਦੇ ਹੱਥ ਆਪਦੇ ਕਾਲਜੇ ਧਰੇ, ਪੁੱਤ ਆ ਠਰ ਗਿਆ, ਆ ਠਰ ਗਿਆ ਪੁੱਤ, ਆ ਜਮੀ ਠਰ ਗਿਆ ਮੇਰਾ ਹੁਣ। ਕਹਿੰਦੀ ਹੁਣ ਚਾਹੇ ਮੈਂ ਅੱਜ ਮਰ ਜਾਵਾਂ, ਮੇਰੇ ਕੋਲ ਮੇਰੇ ਪੇਕਿਆਂ ਦਾ ਕੱਫਣ ਆ ਗਿਆ। ਉਹਨਾਂ ਨੂੰ ਲੋਕਾਂ ਨੂੰ ਦੱਸੇ, ਤੁਸੀਂ ਕਹਿੰਦੇ ਸੀ ਨਾ ਵੀ ਮੈਂ ਪੇਕਿਆਂ ਬਾਰੀ ਆ, ਆਹ ਦੇਖੋ ਦੋ ਸਰਦਾਰ ਆਏ ਨੇ, ਮੇਰੇ ਭਤੀਜੇ ਆਏ ਨੇ, ਸਰਦਾਰ ਆਏ ਨੇ।
ਆ ਗਏ,
ਫਿਰ ਸਾਨੂੰ ਸ਼ਗਨ ਦੀ ਰਸਮ ਕਰੀ ਉਹਨਾਂ ਨੇ। ਕਹਿੰਦੀ ਮੇਰੀ ਬੀੜੀਆਂ ਦਿੱਤੀਆਂ ਹੋਈਆਂ ਨੇ ਸਾਰਿਆਂ ਨੂੰ, ਆਹ ਮੇਰੇ ਭਤੀਜਿਆਂ ਨੂੰ ਮੈਂ ਸ਼ਗਨ ਪਾਓ ਮੇਰੇ ਭਤੀਜਿਆਂ ਨੂੰ ਜਿਹਨੇ ਸਾਨੂੰ ਪੈਸੇ ਬਣੇ, ਅਸੀਂ ਝਨੌਟ ਗਏ ਉਹਨੂੰ ਫਿਰ।
ਦਿਓ।